ਬੜੀ ਬੜੀ ਮਾਇਆ ਚੜਾਉਂਦਾ ਹੈ, ਕੋਈ ਫੁੱਲ ਅਰਪਣ ਕਰਦਾ ਹੈ। ਸਭ ਤੋਂ ਵੱਡੀ ਭੇਟਾ ਆ ਗੁਰੂ ਦਾ ਪਿਆਰ ਲੈ ਲੈਣਾ। ਸੱਚੇ ਪਾਤਸ਼ਾਹ ਮਿਹਰ ਕਰਨ। ਮਹਾਰਾਜ ਨੇ ਪੰਜ ਪਿਆਰੇ ਸੀਸ ਜਿਹੜੇ ਸੀ ਉਹ ਧੜਾਂ ਤੋਂ ਅਲੱਗ ਕਰਕੇ ਉੱਪਰ ਚਿੱਟਾ ਕੱਪੜਾ ਪਾਤਾ, ਜਿਸ ਤਰ੍ਹਾਂ ਕੋਈ ਮਰਿਆ ਪਿਆ ਬੰਦਾ ਹੋਵੇ। ਸਾਧ ਸੰਗਤ ਜੀ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਣਾ ਵਰਤਾਇਆ ਨਾ, ਤੇ ਅੰਮ੍ਰਿਤ ਦਾ ਬਾਟਾ ਤਿਆਰ ਹੋ ਰਿਹਾ ਹੈ। ਅੰਮ੍ਰਿਤ ਦੇ ਬਾਟੇ ਤਿਆਰ ਹੋਣ ਦੇ ਵਿੱਚ ਇੱਕ ਬੜੀ ਵੱਡੀ ਸੰਕਲਪ ਮਹਾਰਾਜ ਨੇ ਲਈ ਕਿ ਮੇਰਾ ਖਾਲਸਾ ਜਿਹੜਾ ਇਹੋ ਜਿਹਾ ਤਿਆਰ ਹੋਣਾ ਹੈ, ਇਹ ਕਿਤੇ ਘੁੱਟ ਚਿੜੀਆਂ ਦੇ ਮੂੰਹ ਨੂੰ ਲੱਗ ਗਿਆ ਤੇ ਬਾਜਾਂ ਦੇ ਖੰਭ ਤੋੜ ਦੇਣਗੇ। ਜੇ ਕਿਤੇ ਗਿੱਦੜਾਂ ਨੇ ਕਿਤੇ ਅੰਮ੍ਰਿਤ ਗਿੱਦੜਾਂ ਦੇ ਸਿਰ ਤੇ ਡੁੱਲ ਗਿਆ, ਉਹਨਾਂ ਸ਼ੇਰਾਂ ਨੂੰ ਅੱਖਾਂ ਵਿਖਾਈਆਂ। ਤੁਹਾਨੂੰ ਸੱਚੀ ਮੁੱਚੀ ਗੁਰੂ ਕਾ ਖਾਲਸਾ ਮਹਾਰਾਜ ਨੇ ਬਣਾਉਣਾ ਹੈ। ਤੇ ਜੇ ਗੁਰੂ ਗੋਬਿੰਦ ਸਿੰਘ ਨਾ ਹੁੰਦੇ, ਆ ਗੁਰਦੁਆਰੇ ਨਹੀਂ ਸੀ ਹੋਣੇ। ਜੇ ਗੁਰੂ ਗੋਬਿੰਦ ਸਿੰਘ ਦੁਨੀਆ ਤੇ ਨਾ ਆਉਂਦੇ, ਆ ਮੰਦਰ ਸ਼ਿਵ ਦੁਆਲੇ ਨਹੀਂ ਸੀ ਹੋਣੇ। ਗੁਰੂ ਗੋਬਿੰਦ ਸਿੰਘ ਨਾ ਆਉਂਦੇ ਤੇ ਆ ਕਵੀ ਕਦੀ ਸਟੇਜਾਂ ਤੇ ਗਾਉਂਦੇ ਨਾ। ਇਹ ਮੇਰੇ ਸਾਹਿਬ ਦਾ ਕਿਰਪਾ ਹੋਈ ਆ ਤੇ ਅਸੀਂ ਤੁਹਾਡੇ ਖਾਲਸੇ ਦੇ ਦਰਸ਼ਨ ਕਰ ਰਹੇ ਹਾਂ। ਉਹ ਕਵੀ ਕਹਿੰਦਾ, ਨਾ ਕਹੋ ਅਬ ਕੀ ਨਾ ਕਹੋ ਜਬ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ। ਸਾਰੇ ਮੁਸਲਮਾਨ ਹੁੰਦੇ, ਮਸੀਤਾਂ ਹੁੰਦੀਆਂ, ਕਾਜੀ ਬਾਂਗ ਦਿੰਦਾ। ਮੇਰੇ ਸਾਹਿਬ ਨੇ ਬੜਾ ਵੱਡਾ ਕੌਤਕ ਕੀਤਾ। ਸਾਧ ਸੰਗਤ ਜੀ, ਇਸ ਕੌਤਕ ਦਾ ਹਵਾਲਾ ਮੈਂ ਤੁਹਾਨੂੰ ਦੇਣ ਲੱਗਾ ਹੈ ਕਿ ਇੱਕ ਬੰਨੇ ਮਹਾਰਾਜ ਸੱਚੇ ਪਾਤਸ਼ਾਹ ਨੇ ਪੰਜਾਂ ਦੇ ਸੀਸ ਲਏ ਤੇ ਉੱਪਰ ਕੱਪੜਾ ਪਾਇਆ, ਦੂਸਰੇ ਬੰਨੇ ਜਿਨ੍ਹਾਂ ਪੜ੍ਹਿਆ ਸੀ ਕਿ ਜਿਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਂ ਆਓ। ਉਹ ਪਹਿਲਾਂ ਹੀ ਡਰੇ ਸੀ। ਜਦੋਂ ਮਹਾਰਾਜ ਨੇ ਭਾਣਾ ਵਰਤਾਇਆ ਤੇ ਹੋਰ ਡਰ ਗਏ, ਉਹ ਭੱਜ ਤੁਰੇ। ਅਸਲ ਉਹ ਕੜਾਹ ਖਾਣ ਵਾਸਤੇ ਆਏ ਸੀ। ਸਾਡੇ ਲੋਕ ਵੀ ਕਈ ਸੰਗਤ ਦੇ ਵਿੱਚ ਆਉਂਦੇ ਨੇ, ਮਾਫ ਕਰਨਾ, ਉਹ ਅਨੰਦਪੁਰ ਸਾਹਿਬ ਜਾਣ, ਗੁਰੂ ਘਰ ਜਾਣ, ਉਹ ਇਹ ਚੀਜ਼ਾਂ ਦਾ ਉਹਨਾਂ ਨੂੰ ਬਹੁਤ ਗਿਆਨ ਹੁੰਦਾ ਹੈ ਵੀ ਫਲਾਣੇ ਲੰਗਰ 'ਚ ਪਕੌੜੇ ਬੜੇ ਵਧੀਆ, ਫਲਾਣੇ ਲੰਗਰ ਦੇ ਖੀਰ ਬੜੀ ਬਦਾਮ ਪਾਏ ਸੀ ਬਾਬਿਆਂ ਨੇ, ਫਲਾਣੇ ਲੰਗਰ ਦੇ ਵਿੱਚ ਮੱਕੀ ਦੀ ਰੋਟੀ ਤੇ ਦੇਸੀ ਘਿਓ ਨਾਲ ਸਾਗ ਦਿੱਤਾ। ਤੇ ਜੇ ਪੁੱਛਿਆ ਬਈ ਉੱਥੇ ਰਾਗੀ ਢਾਡੀ ਜਾਂ ਗੁਰੂ ਗੋਬਿੰਦ ਸਿੰਘ ਨੇ ਤੁਹਾਨੂੰ ਕੀ ਸੁਨੇਹਾ ਦਿੱਤਾ ਹੈ, ਉਹ ਆਂਹਦੇ ਜੀ ਉਹਦੇ ਬਾਰੇ ਮੈਨੂੰ ਨਹੀਂ ਪਤਾ। ਕਿਉਂਕਿ ਸਾਨੂੰ ਇਹ ਵੇਖਣਾ ਜ਼ਰੂਰੀ ਹੋਵੇਗਾ ਵੀ ਅਸੀਂ ਕੰਮ ਵੀ ਛੱਡ ਆਏ, ਘਰੋਂ ਵੀ ਆ ਗਏ ਗੁਰੂ ਘਰ, ਤੇ ਇੱਥੇ ਆਣ ਕੇ ਅਸੀਂ ਧਿਆਨ ਨਾ ਧਰਿਆ। ਸਭ ਤੋਂ ਵੱਡਾ ਧਿਆਨ ਹੈ ਜੀ ਅੰਮ੍ਰਿਤ। ਗੁਰੂ ਨਾਨਕ ਪਾਤਸ਼ਾਹ ਦੇ ਗਿਆਨੀ ਜੀ ਲਿਖਦੇ ਆ ਵੀ ਮਾਰਿਆ ਛਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਹੁਣ ਮਹਾਰਾਜ ਨੇ ਪੰਥ ਦੀ ਆਰੰਭ ਕਰਤੀ ਗੁਰੂ ਨਾਨਕ ਨੇ।
ਤੇ ਉਸ ਬੂਟੇ ਨੂੰ ਪਾਣੀ ਕੌਣ ਪਾਉਣ ਲੱਗਾ ਜੀ? ਗੁਰੂ ਗੋਬਿੰਦ ਸਿੰਘ। ਹੁਣ ਆਪਾਂ ਬੂਟਾ ਲਾਈਏ ਤੇ ਬੂਟੇ ਨੂੰ ਪਾਣੀ ਪਾਉਣਾ ਪੈਣਾ, ਫਿਰ ਤਿਆਰ ਹੋਊਗਾ। ਸੱਚੇ ਪਾਤਸ਼ਾਹ ਕਹਿੰਦੇ ਨੇ ਅੰਮ੍ਰਿਤ ਤੁਹਾਡੇ ਹਰ ਹਿਰਦੇ ਦੇ ਵਿੱਚ ਵਸ ਰਿਹਾ ਹੈ, ਹੰਕਾਰ ਨਾ ਕਰਿਓ, ਕਿਤੇ ਜਥੇਦਾਰੀ ਦਾ ਮਾਣ ਕਰਕੇ ਨਾ ਤੁਰੇ ਫਿਰਿਓ, ਬੜੇ ਬੜੇ ਦਾੜ੍ਹੇ ਰੱਖ ਕੇ ਚੋਲੇ ਪਾ ਕੇ ਕਿਤੇ ਨਾ ਆਖਿਓ ਅੰਮ੍ਰਿਤ ਸਾਡਾ ਹੈ। ਮਹਾਰਾਜ ਕਹਿੰਦਾ ਅੰਤਰ ਖੂਹਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਏ ਪਨਹਾਰੀ। ਸਾਡੇ ਅੰਦਰ ਇੱਕ ਅੰਮ੍ਰਿਤ ਦਾ ਖੂਹ ਆ ਤੇ ਉਹਨੂੰ ਪੀਣਾ ਕਿਸ ਤਰ੍ਹਾਂ ਹੈ? ਉਹ ਸ਼ਬਦ ਦੀ ਸਾਨੂੰ ਆਰਾਧਨਾ ਕਰਨੀ ਪੈਣੀ ਹੈ। ਵਾਹਿਗੁਰੂ ਵਾਹਿਗੁਰੂ, ਗੁਰੂ ਦੀ ਬਾਣੀ ਗਾਉਣੀ ਪੈਣੀ ਹੈ। ਸਰਬੱਤ ਦੇ ਭਲੇ ਵਾਸਤੇ ਸਾਨੂੰ ਤੁਰਨਾ ਪੈਣਾ ਹੈ ਤੇ ਫਿਰ ਅੰਮ੍ਰਿਤ ਜਿਹੜਾ ਸਾਡਾ ਜਾਗਰ ਹੋ ਜਾਣਾ। ਕਲਗੀਧਰ ਪਾਤਸ਼ਾਹ ਨੇ ਅੰਮ੍ਰਿਤ ਦਾ ਬਾਟਾ।